ਹਰ ਇੱਕ ਇਨਸਾਨ ਦੀ ਨਾ ਜਿਹੜੀ ਜ਼ਿੰਦਗੀ ਹੈ, ਇਹ ਤਿੰਨ ਪੰਨਿਆਂ ਦੀ ਕਿਤਾਬ ਹੈ। ਇੱਕ ਪੰਨਾ ਜ਼ਿੰਦਗੀ, ਇੱਕ ਮੌਤ, ਜੋ ਪਰਮਾਤਮਾ ਨੇ ਆਪਣੇ ਹੱਥਾਂ ਨਾਲ ਲਿਖੀਆਂ ਨੇ ਇਨਸਾਨ ਦੇ ਲਈ। ਜਿਹੜਾ ਤੀਜਾ ਪੰਨਾ ਖਾਲੀ ਛੱਡਿਆ, ਉਹ ਇਨਸਾਨ ਦੇ ਕਰਮ। ਇਹ ਕਰਮਾਂ ਦਾ ਪੰਨਾ ਭਰਨ ਦੇ ਲਈ ਨਾ ਪਰਮਾਤਮਾ ਨੇ ਇਨਸਾਨ ਨੂੰ ਖੁਦ ਮੁਖਤਿਆਰੀ ਦੇਤੀ ਵੀ ਤੂੰ ਆਪਣੇ ਹਿਸਾਬ ਨਾਲ ਇਹ ਤੀਜਾ ਪੰਨਾ ਭਰ ਲੈ। ਚਾਹੇ ਤਾਂ ਉਹ ਸੱਚਾਈ ਦੀ, ਉਹ ਪਰਮਾਤਮਾ ਦੇ ਨਾਮ ਦੀ, ਚੰਗੇ ਪੰਨਿਆਂ ਦੀ ਸਿਆਹੀ ਦੇ ਨਾਲ ਇਸ ਪੰਨੇ ਨੂੰ ਵਧੀਆ ਬਣਾ ਲਈਏ, ਸੋਹਣਾ ਬਣਾ ਲਈਏ, ਤੇ ਜਾਂ ਬੁਰੇ ਕਰਮਾਂ ਦੀ ਗੰਦੀ ਸਿਆਹੀ ਦੇ ਨਾਲ ਇਸ ਪੰਨੇ ਨੂੰ ਖਰਾਬ ਕਰ ਲਈਏ। ਇਹ ਇਨਸਾਨ ਨੂੰ ਪਰਮਾਤਮਾ ਨੇ ਖੁਦ ਮੁਖਤਿਆਰੀ ਦਿੱਤੀ ਹੈ। ਹੁਣ ਦੇਖਣਾ ਆਪਾਂ ਨੇ ਹੈ ਵੀ ਆਪਾਂ ਕਿਹੜੀ ਸਿਆਹੀ ਦੇ ਨਾਲ ਆਪਣੇ ਕਰਮਾਂ ਦੀ ਜ਼ਿੰਦਗੀ ਦੀ ਜਿਹੜੀ ਦੀ ਕਿਤਾਬ ਦਾ ਤੀਜਾ ਪੰਨਾ, ਉਹ ਵੀ ਉਹ ਲਿਖਣਾ ਕਿਵੇਂ, ਇਹ ਹੁਣ ਆਪਾਂ ਨੇ ਦੇਖਣਾ। ਜੈ ਮਾਤਾ ਦੀ, ਜੈ ਮਾਤਾ।